ਚਾਰ ਪੰਜ ਤਾਂ ਕਰਾਓ।
ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਲਜਾਰ ਸਿੰਘ ਹੈ।
ਕਿਹੜੀ ਜਗ੍ਹਾ ਜੀ?
ਮੈਂ ਪਿੰਡ ਸੁਲਤਾਨ ਵਾਲਾ ਜੀ। ਅੱਛਾ। ਫਿਰੋਜ਼ਪੁਰ ਡਿਸਟ੍ਰਿਕਟ।
ਠੀਕ ਹੈ, ਠੀਕ ਹੈ।
ਰਾਏ ਸਿੰਘ ਬਰਾਦਰੀ।
ਠੀਕ ਹੈ ਜੀ।
ਵੀ ਸਰਕਾਰਾਂ ਤਾਂ ਕਈ ਆਈਆਂ ਤੇ ਗਈਆਂ ਨੇ, ਉਹਨਾਂ ਕਿਸ ਪਾਰਟੀ ਵੱਲੋਂ ਵੀ ਇਹ ਇੱਕ ਰੈਲੀ ਹੋਈ ਇਸ ਸਮੁੱਚੇ ਸਮੂਹ ਦੀ, ਜਿਹਦੇ ਵਿੱਚ ਸਾਨੂੰ ਵੀ ਮੈਸੇਜ ਮਿਲਿਆ, ਅਸੀਂ ਵੀ ਇਸ ਰੈਲੀ ਵਿੱਚ ਆਏ।
ਬੜੀ ਵੱਡੀ ਤਿਆਰੀ ਕੀਤੀ।
ਬੜੀ ਵੱਡੀ ਤਿਆਰੀ ਵਿੱਚ ਆਏ, ਬੜੀ ਦੂਰੋਂ ਆਏ।
ਹਾਂ, ਫੌਜੀ ਸਾਹਿਬ ਨੇ ਬੜੀ ਵੱਡੀ ਤਿਆਰੀ ਕੀਤੀ।
ਫੌਜੀ ਸਾਹਿਬ ਨੇ ਬੜੀ ਮਿਹਨਤ ਕੀਤੀ, ਬੜਾ ਵੱਡੀ ਬਾਅਦ 'ਚ ਉਹਨਾਂ ਨੇ ਗੱਲ ਵੀ ਕੀਤੀ। ਅਸੀਂ ਇਹਦੇ 'ਚ ਪਾਰਟੀ ਨਾ ਕੋਈ ਅਸੀਂ ਆਮ ਪਾਰਟੀ ਦਾ ਮੁੱਦਾ ਲੈਂਦੇ, ਨਾ ਕਿਸੇ ਚੀਜ਼ ਦਾ ਨਹੀਂ ਲੈਂਦੇ, ਵੀ ਜਿਹੜੇ ਸਾਡੇ ਹੱਕ ਖੋਹੇ ਹੋਏ ਬਰਾਦਰੀ ਦੇ, ਜ਼ਮੀਨਾਂ ਸੱਤ ਵਿੱਚ ਪੱਕੀਆਂ ਕਰਕੇ ਅੱਜ ਇੰਤਕਾਲ ਵੀ ਤੋੜ ਤੇ ਖੋਹ ਕੇ ਤੇ ਉਹ ਵੋਟਾਂ ਦੇ ਲੈਣ ਦੇ ਲੋਕ ਹੱਕਦਾਰ ਕਿਵੇਂ ਨੇ? ਸਾਨੂੰ ਕਿਸੇ ਪਾਰਟੀ ਨਾਲ ਮਤਲਬ ਨਹੀਂ, ਸਾਨੂੰ ਤਾਂ ਹੈਗਾ ਰੋਟੀ ਰੋਜੀ ਦਾ, ਵੀ ਸਾਡੇ ਬੱਚਿਆਂ ਦੇ ਸਕੂਲ, ਭਵਿੱਖ, ਇਹ ਚੀਜ਼ਾਂ ਕਹਿੰਦੀਆਂ ਜਿਹੜੇ ਕਿ ਸਾਨੂੰ ਡੋਬੇ ਹੜ੍ਹ ਵਿੱਚ ਪੁੱਛੋ। ਸਾਡੇ ਤਾਂ ਅਜੇ ਤੱਕ ਹੜ੍ਹ ਆਏ ਨੇ ਸਾਡੇ ਪਿੰਡ ਵਿੱਚ, ਦੇਖੋ ਜਾ ਕੇ। ਅਜੇ ਸਾਨੂੰ ਕਈ ਲੋਕ ਸਾਡੇ ਲਿਸਟ ਮੈਂ ਦਿਖਾ ਸਕਦਾ ਵੀ ਮੇਰੇ ਕੋਲ ਇੰਨੇ ਲਿਸਟ ਜਿਨ੍ਹਾਂ ਨੂੰ ਖਰਾਬਾ ਮੁਆਵਜ਼ਾ ਵੀ ਨਹੀਂ ਮਿਲਿਆ। ਠੀਕ ਹੈ, ਮਾਨ ਸਰਕਾਰ ਚੰਗੀ ਹੋਵੇਗੀ, ਪਰ ਸਾਡੇ ਵਾਸਤੇ ਨਹੀਂ ਹੈ।
ਰਾਏ ਸਿੰਘ ਬਰਾਦਰੀ।
ਰਾਏ ਸਿੰਘ ਬਰਾਦਰੀ ਵਾਸਤੇ ਨਹੀਂ ਹੈਗੀ। ਸਾਡੇ ਨਾਲ ਸਮੁੱਚੇ ਹੱਕ ਖੋਹ ਲਏ ਨੇ, ਸਾਡੀ ਜ਼ਮੀਨ ਇੰਤਕਾਲ ਵਿੱਚ ਸਾਡੀਆਂ ਮੋਟਰਾਂ ਲੱਗੀਆਂ ਹੋਈਆਂ, ਇੰਤਕਾਲ ਹੋਏ, ਕਰਜ਼ੇ ਲਏ, ਲੱਖਾਂ ਰੁਪਈਏ ਦਿੱਤੇ ਉਹਨਾਂ ਨੂੰ ਤਾਰੇ, ਅਸੀਂ ਬੂਟੇ ਪੱਟੇ, ਝੱਲ ਬਣਾਏ, ਜ਼ਮੀਨ ਬਣਾਈ, ਲਗਾਨ ਵੀ ਦੇ ਕੇ ਪਟਵਾਰੀਆਂ ਨੂੰ ਪਹਿਲਾਂ ਸਰਕਾਰਾਂ ਨੂੰ ਦਿੰਦੇ ਰਹੇ, ਫਿਰ ਸਰਕਾਰ ਤੋਂ ਪੱਕੀ ਜ਼ਮੀਨ ਕਰਵਾਈ, ਜੋ ਕਿ ਬਾਦਲ ਸਰਕਾਰ ਨੇ 6-7 ਵਿੱਚ ਸਾਡੀ ਜ਼ਮੀਨ ਕੀਤੀ ਸੀ। ਉਸ ਤੋਂ ਪਹਿਲਾਂ ਵੀ ਅਸੀਂ ਲਗਾਨ ਦਿੰਦੇ ਆ ਰਹੇ। ਸਾਡੇ ਵੱਡੇ ਗਰੀਬੀ ਨੇ ਸਾਨੂੰ ਪਹਿਲਾਂ ਥੱਲੇ ਧੱਕਿਆ ਹੋਇਆ, ਜਿਹਦੇ ਨਾਲ ਜ਼ਮੀਨ ਅਸੀਂ ਖਰੀਦ ਨਹੀਂ ਸਕੇ।